ਬਚਾਇਓ ਜੀ ਆਇਆਂ ਨੂੰ ਸੋ ਅੱਜ ਮੁੱਖ ਤੌਰ ਤੇ ਜਿਹੜੀ ਕਣਕ ਦੀ ਖਰੀਦ ਦਾ ਪੰਜਾਬ ਦੇ ਅੰਦਰ سلسلہ ਚੱਲ ਰਿਹਾ ਉਹਦੇ ਸਬੰਧ ਚ ਜਿਹੜੀ ਅਪਡੇਟ ਹੈ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਅ ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ 1 ਅਪ੍ਰੈਲ ਤੋਂ ਕਣਕ ਦੀ ਖਰੀਦ ਦਾ سلسلہ ਸ਼ੁਰੂ ਹੋਇਆ ਸਰਕਾਰੀ ਖਰੀਦ ਦਾ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ ਜਿਹੜੇ ਪ੍ਰਬੰਧ ਅਸੀਂ ਕੀਤੇ ਆ ਉਹਦਾ ਥੱਲੇ ਜਾ ਕੇ ਮੰਡੀ ਮੰਡੀ ਜਾ ਕੇ ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ ਉਹਦੀ ਫੀਡਬੈਕ ਵੀ ਲਈ ਆ ਸੋ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਅ ਅੱਜ ਪੂਰਾ 1 ਮਹੀਨਾ ਕਿਉਂਕਿ ਪਹਿਲੀ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ ਸੋ ਪ੍ਰਕਿਊਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ ਉਹ ਫੀਡ ਚੋਂ ਦੇਖਣ ਨੂੰ ਮਿਲੀਆਂ ਸੁਣਨ ਨੂੰ ਮਿਲੀਆਂ ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਲਗਭਗ 34 ਲੱਖ ਹੈਕਟੇਰ ਰਕਬਾ ਪੰਜਾਬ ਦਾ ਜਿਹਦੇ ਵਿੱਚ ਕਿਸਾਨ ਕਣਕ ਦੀ ਵਿਦਾਈ ਕਰਦਾ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 114 ਲੱਖ ਐਮਟੀ 114 ਲੱਖ ਐਮਟੀ ਕਾਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 111 ਲੱਖ ਐਮਟੀ ਅ ਅਸੀਂ ਖਰੀਦ ਚੁੱਕੇ ਆ ਸਾਡੀਆਂ ਬਾਕ-ਬਾਕ ਜਿਹੜੀਆਂ ਏਜੰਸੀਜ਼ ਨੇ ਔਰ ਇਹਦੇ ਵਿੱਚੋਂ ਖਰੀਦੀ ਹੋਈ 111 ਲੱਖ ਦੇ ਵਿੱਚੋਂ ਅ 103 ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ ਪਾਬ ਅੱਜ ਅ ਅਸੀਂ 110 ਅੰਕੜਾ ਪਾਰ ਕੀਤਾ 10 ਲੱਖ ਐਮਟੀ ਦਾ ਸੋ so, 111 ਦੇ ਵਿੱਚ ਉਹ 103 ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ 8 ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਏ ਐਮਐਸਪੀ ਦੇ ਮੁਤਾਬਕ ਜਿਹੜੀ 2425 ਰੁਪਏ ਐਮਐਸਪੀ ਹੈ ਉਹ ਅਸੀਂ 22815 ਕਰੋੜ ਰੁਪਏ 22815 ਕਰੋੜ ਰੁਪਏ ਕਿਸਾਨ ਦੇ ਖਾਤੇ ਚ ਉਹਨੂੰ ਡਿਲੀਵਰ ਕਰ ਚੁੱਕੇ ਆ ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨ ਸਾਹਿਬ ਦਾ ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਪਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ ਚ ਪਾਵਾਂਗੇ ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੋ 22815 ਕਰੋੜ ਰੁਪਏ ਜਿਹੜੇ ਬਣਦੀ ਉਹਦੀ ਐਮਐਸਪੀ ਹੈ ਉਹ ਉਹਦੇ ਖਾਤੇ ਜਿਹੜਾ ਉਹ ਪਾਇਆ ਜਾ ਚੁੱਕਿਆ ਸੋ ਲਗਭਗ 628000 674 ਕਿਸਾਨ ਜਿਹੜਾ ਕੱਲ ਤੱਕ ਮੰਡੀ ਚ ਆਇਆ 628674 ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੇ ਜਿੰਸ ਲੈ ਕੇ ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ ਇਹਦੇ ਵਿੱਚੋਂ 43.32 ਲੱਖ ਐਮਟੀ ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਆ ਸੋ ਮੈਂ ਕਹਿ ਸਕਦਾ ਕਿ ਮੋٹے ਤੌਰ ਤੇ ਜਿਹੜੀ ਕਿਸਾਨ ਦੀ ਚਿੰਤਾ ਜਾਂ ਕਿਸਾਨ ਦੀ ਹਿੱਤ ਜਿਹੜੇ ਮੰਨ ਕਰਦੇ ਆ ਉਹ ਦੋ ਹੀ ਹੁੰਦੇ ਆ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਜ਼ਿਆਦਾ ਸਮਾਂ ਬਿਹਾਣੇ ਨਾ ਪਵੇ ਉਹ ਜਲਦੀ ਮੰਡੀ ਤੋਂ ਫਾਰਗ ਹੋ ਜੇ ਸੈਕੰਡ ਉਹਦੀ ਖਰੀਦੀ ਗਈ ਜਿੰਸ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜੇ ਇਹ ਦੋਵੇਂ ਗੱਲਾਂ ਬੜੀਆਂ ਰੋਸ਼ਨ ਨੇ ਬੜੀਆਂ ਮੈਰਿਟ ਦੇ ਉੱਤੇ ਆ ਸੋ ਮੈਂ ਵੀ ਪੰਜਾਬ ਦੇ 18 19 ਜ਼ਿਲ੍ਹਿਆਂ 'ਚ ਜਾ ਕੇ ਆਇਆ ਸੋ 18 19 ਜ਼ਿਲ੍ਹਿਆਂ ਦੇ ਅੰਦਰ ਮੈਂ ਕਿਸਾਨਾਂ ਨੂੰ ਵੀ ਮਿਲਿਆ ਮਜ਼ਦੂਰਾਂ ਨੂੰ ਵੀ ਮਿਲਿਆ ਹਰੇਕ ਵਰਗ ਇਸ ਵਾਰ ਜਿਹੜਾ ਉਹ ਵੀਰਦੀ ਪ੍ਰਕੋਰਮੈਂਟ ਦੇ ਸੰਦਰਭ 'ਚ ਜਿਹੜੇ ਬੰਦੋਬਸ ਕੀਤਾ ਹੈ ਉਹ ਮਤਲਬ ਕਾਫੀ ਜਿਹੜੇ ਪੁਖਤਾ ਸਾਬਤ ਹੋਏ ਆ ਕਾਫੀ ਸ਼ਾਨਦਾਰ ਮਤਲਬ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ ਔਰ ਕਿਸਾਨ ਵੀ ਮੰਡੀ ਦੇ ਵਿੱਚੋਂ ਮੈਂ ਸਮਝਦਾ ਵੀ ਖੁਸ਼ ਗਿਆ ਤੇ ਇੱਕ ਹੋਰ ਜਿਹੜੀ ਵਧੀਆ ਗੱਲ ਇਸ ਵਾਰ ਖੇਤਾਂ ਤੋਂ ਜਿਹੜਾ ਝਾੜ ਆ ਕਣਕ ਦਾ ਉਹ ਵੀ ਅੱਗੇ ਨਾਲ ਵਧਿਆ ਸੋ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੋਣਾ ਤੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਉਹ ਵੀ ਅਚੀਵ ਕਰਨ ਦੇ ਵਿੱਚ ਸਾਨੂੰ ਮਦਦ ਕਰੇਗਾ ਜਿਹੜਾ ਹੈ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਹੋਈ ਆ ਸੋ ਮੈਨੂੰ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਆ ਤਸੱਲੀ ਵੀ ਆ ਕਿ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਦੇ ਮੁਤਾਬਕ ਜਿਹੜੇ ਬੰਦੋਬਸ ਮੰਡੀਆਂ ਦੇ ਅੰਦਰ ਕੀਤੇ ਆ ਵੀਰ ਦੀ ਪ੍ਰਕੋਰਮੈਂਟ ਨੂੰ ਲੈ ਕੇ ਉਹ ਬੜੇ ਸ਼ਾਨਦਾਰ ਬੰਦੋਬਸ ਹੋਇਆ ਔਰ ਦਾ ਕਿਸਾਨ ਨੂੰ ਵੱਡਾ ਉਹਦਾ ਲਾਭ ਮਿਲਿਆ ਮਤਿ ਸਾਬ ਕਿੰਨੀ ਫਸਲ ਜਿਹੜੀ ਆਉਂਦੀ ਜਿਹੜਾ 124 ਲੱਖ ਟਨ ਸੀ ਸਿੱਕੇ ਕੇ ਕੇਂਦਰੀ ਪੂਰ ਦਾ ਸਰਕਾਰ ਟਾਰਗੇਟ ਹੈਗਾ ਕਿੰਨੀ ਫਸਲ ਆਉਂਦੀ ਜਿਹੜੀ ਹੈ ਉਮੀਦ ਕੀਤੀ ਜਾ ਰਹੀ ਕਿੰਨੇ ਮੈਟ੍ਰਿਕ ਕਿੰਨੇ ਲਕੁਆਟਡ ਆਉਂਦੀ ਦੇਖੋ ਅਸੀਂ ਤਾਂ ਉਮੀਦ ਇਹੀ ਕਰਦੇ ਆ ਕਿ ਜਿਹੜਾ ਟਾਰਗੇਟ ਆ ਸਾਨੂੰ 124 ਲੱਖ ਐਮਟੀ ਦਾ ਮਿਲਿਆ ਉਹ ਪੂਰਾ ਕੀਤਾ ਜਾਵੇ ਸੋ ਅਜੇ 5-6 ਦਿਨ ਹਫਤਾ ਇੱਕ ਹੋਰ ਵੀਟ ਬਖ ਬਖ ਕੁਝ ਜ਼ਿਲ੍ਹਿਆਂ ਚ ਜਿਹੜੀ ਉਹ ਲੇਟ ਆਨ ਕਰਕੇ ਸੋ ਮੈਨੂੰ ਲੱਗਦਾ ਵੀ ਟਾਰਗੇਟ ਅਸੀਂ ਪੂਰਾ ਉਹਨੂੰ ਕਰਾਂਗੇ ਸੋ ਟਾਰਸ ਸਰ ਇਹ ਇਹ ਦੱਸਿਓ ਇਸ ਵਾਰ 800 ਗੁਣਾ ਜ਼ਿਆਦਾ ਇੰਟਰਸਟ ਦਿਖਾਇਆ ਜਿਹੜੇ ਪ੍ਰਾਈਵੇਟ ਪਲੇਅਰ ਹੈਗੇ ਆ ਜੀ ਇਹਨਾਂ ਨੇ ਖਰੀਦ-ਬਿਕਤੀ ਕੀਤੀ ਹੈ ਇੰਨਾ ਜ਼ਿਆਦਾ ਇੰਟਰਸਟ ਪਿਛਲੀ ਵਾਰ 200% ਜ਼ਿਆਦਾ ਸੀਗਾ ਦੋ ਦੋ ਲੱਖ ਰੈਂਟ ਮਿਟੇ ਕਾਨੂੰਨਾਂ ਤੇ ਕੀਤੀ ਸੀ ਇਸ ਵਾਰ 800 ਜੋ ਜੋ ਮੈਨੂੰ ਲੱਗਦਾ ਹੈ ਵੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਵੀਟ ਦੀ ਲੋਡ ਜਿਆਦਾ ਮਹਿਸੂਸ ਕੀਤੀ ਜਾ ਰਹੀ ਹੈ ਖਾਸ ਕਰਕੇ ਜਿਹੜੀ ਯੂਕਰੇਨ ਦੀ ਜੰਗ ਉਹਦਾ ਵੀ ਇੱਕ ਅਸਰ ਹੈਗਾ ਸੋ ਇਸ ਕਰਕੇ ਜਿਹੜਾ ਹੈ ਉਹ ਪ੍ਰਾਈਵੇਟ ਪਲੇਅਰ ਵੀ ਜਿਆਦਾ ਮਾਰਕੀਟ 'ਚ ਆਇਆ ਇਸ ਵਾਰ